ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ। ਸ਼ੰਭੂ ਬੈਰੀਅਰ ਅੱਜ ਦੀ ਕਾਲ ਹੈਗੀ ਹੈ। ਕਿਸਾਨ ਜਥੇਬੰਦੀਆਂ ਕਹਿ ਚੁੱਕੀਆਂ ਨੇ ਕਿ ਦਿੱਲੀ ਜਾਣਾ ਅਸੀਂ ਕੋਈ ਕਾਨੂੰਨ ਨਹੀਂ ਤੋੜਨਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ। ਤਿਆਰੀਆਂ ਕਿੱਦਾਂ ਨੇ ਇੱਕ ਵਾਰ ਫੇਰ ਤੁਹਾਨੂੰ ਦਿਖਾਵਾਂਗੇ। ਬਿਲਕੁਲ ਪੱਖੇ ਜਿਹੜੇ ਲੱਗੇ ਹੋਏ ਨੇ, ਇੱਕ ਵਾਰ ਫੇਰ ਹੰਝੂ ਗੈਸ ਦੇ ਗੋਲੇ ਚੱਲਣਗੇ। ਟਰੈਕਟਰ ਟਰਾਲੀਆਂ ਤੇ ਕਿੱਦਾਂ ਦੇ ਇੰਤਜ਼ਾਮ ਹੈਗੇ ਨੇ ਔਰ ਹਰ ਤਰ੍ਹਾਂ ਨਾਲ ਤਿਆਰੀਆਂ ਨਾਲ ਲੈਸ ਹੋ ਕੇ ਬੋਰੀਆਂ ਦੀ ਭਰਮਾਰ ਤੁਹਾਨੂੰ ਸੜਕਾਂ ਨਜ਼ਰ ਆ ਰਹੀ ਹੈ। ਟਰੈਕਟਰ ਦੇ ਉੱਪਰ ਵੀ ਜਿਹੜਾ ਹੈਗਾ ਨੇ ਰੇਤ ਦੇ ਕੱਟੇ ਟਰਾਲੀਆਂ ਭਰ ਕੇ ਰੱਦੇ ਹੋਏ ਨੇ ਪੂਰੀ ਤਿਆਰੀ ਦੇ ਨਾਲ। ਕੈਮਰਾਮੈਨ ਕੋਲ ਇੱਕ ਵਾਰ ਸੱਜੇ ਪਾਸੇ ਦਿਖਾਣਗੇ ਤੁਹਾਨੂੰ, ਟਰੈਕਟਰ ਟਰਾਲੀਆਂ ਖੜੀਆਂ ਹੋਈਆਂ ਨੇ, ਬੋਰੀਆਂ ਲੱਦੀਆਂ ਹੋਈਆਂ ਨੇ ਸੜਕਾਂ ਤੇ ਬੋਰੀਆਂ ਨੇ। ਇੱਕ ਵਾਰ ਫੇਰ ਤਿਆਰੀ ਹੈ ਵੀ ਹੰਝੂ ਗੈਸ ਦੇ ਗੋਲੇ ਜਿਹੜਾ ਚੱਲਣਗੇ ਤੇ ਅੱਖਾਂ ਤੇ ਲਈ ਚਸ਼ਮੇ ਅਤੇ ਸਾਹ ਦੇ ਵਿੱਚ ਵੀ ਜਦੋਂ ਇਹ ਹੰਝੂ ਗੈਸ ਦਾ ਗੋਲਾ ਸੁੱਟਿਆ ਜਾਂਦਾ ਅਸਰ ਕਰਦਾ, ਉਸ ਤੋਂ ਵੀ ਬਚਣ ਲਈ ਹਰ ਤਰ੍ਹਾਂ ਦੀ ਤਿਆਰੀ ਜਿਹੜੀ ਕਿਸਾਨਾਂ ਵੱਲੋਂ ਕੀਤੀ ਗਈ ਹੈਗੀ ਹੈ। ਸੋ ਕਹਿੰਦੇ ਵੀ ਇਹ ਵੀ ਇੱਕ ਕਿਸਮ ਦੀ ਜੰਗ ਹੈ ਜਿਹੜੀ ਲੱਗੀ ਹੋਈ ਹੈ ਤੇ ਜਿਹਦੀ ਤਿਆਰੀ ਦੇ ਵਿੱਚ ਉਹ ਹੈਗੇ ਨੇ। ਹਾਲਾਂਕਿ ਕਿਸਾਨ ਜਿਹੜਾ ਬਾਰ-ਬਾਰ ਕਹਿ ਰਹੇ ਨੇ ਅਸੀਂ ਲਾਅ ਐਂਡ ਆਰਡਰ ਨੂੰ ਭੰਗ ਨਹੀਂ ਕਰਨਾ ਚਾਹੁੰਦੇ, ਪਰ ਜੋ ਇੱਥੇ ਹਾਲਾਤ ਹੈਗੇ ਨੇ ਉਸ ਤੋਂ ਬਾਅਦ ਉਹਨਾਂ ਕੋਲ ਹੋਰ ਕੋਈ ਚਾਰਾ ਵੀ ਜਿਹੜਾ ਨਹੀਂ ਰਹਿ ਜਾਂਦਾ ਹੈਗਾ। ਸੋ ਇੱਕ ਵਾਰ ਫਿਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਜੋ ਸਥਿਤੀ, ਜੋ ਹਾਲਾਤ। ਗਿਆਰਾਂ ਵਜੇ ਦੀ ਇਹ ਕਾਲ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਗਈ ਹੈਗੀ ਹੈ, ਗੱਲ ਵੀ ਕਰਾਂਗੇ। ਸੋ ਕਿੱਦਾਂ ਦੀ ਭਾਜੀ ਅੱਜ ਦੀ ਤਿਆਰੀ ਹੈਗੀ ਹੈ? ਕਾਲ ਆ ਚੁੱਕੀ ਹੈ,
ਫੁੱਲ ਤਿਆਰੀ ਆ ਜੀ। ਜਿਵੇਂ ਸਾਡੇ ਆਗੂ ਕਹਿਣਗੇ ਗਿਆਰਾਂ ਵਜੇ ਨੂੰ ਪਹਿਲਾਂ ਸਾਡੇ ਆਗੂ ਮੂਹਰੇ ਲੱਗਣਗੇ।
ਜੀ
ਐਂ ਨੀ ਵੀ ਪਹਿਲਾਂ ਆਗੂ ਕਹਿ ਦਿੰਦੇ ਸੀਗੇ ਵੀ ਨੌਜਵਾਨੀ ਮੂਹਰੇ ਲੱਗੇ, ਪਹਿਲਾਂ ਸਾਡੇ ਆਗੂ ਮੂਹਰੇ ਲੱਗਣਗੇ।
ਜੀ
ਜੇ ਕੋਈ ਉਹ ਕਾਰਵਾਈ ਕਰਨਗੇ ਫਿਰ ਅਸੀਂ ਸਾਰੇ ਨੌਜਵਾਨ ਜੱਡੇ ਵੀ ਆ, ਸਾਰਾ ਪੰਜਾਬ ਹੀ ਉੱਠ ਕੇ ਆਇਆ ਵਾ, ਫਿਰ ਅਸੀਂ ਸਾਰਾ ਕੁਝ ਜਿਹੜਾ ਸਾਥੋਂ ਕੁਛ ਹੋਏ ਇਹ ਪਹਿਲਾਂ ਸ਼ੁਰੂਆਤ ਕਰਨਗੇ, ਅਸੀਂ ਨਹੀਂ ਕਰਨੀ।
ਜੀ ਠੀਕ।
ਅਸੀਂ ਤਾਂ ਪਹਿਲ ਅਸੀਂ ਨਹੀਂ ਕਰਨੀ ਗੀ ਜੀ, ਜੂਝ ਛੱਡਣੀ ਨਹੀਂ ਗੀ
ਪਹਿਲ ਆਪਾਂ ਮਤਲਬ ਨਹੀਂ ਕਰਨੀ, ਜੂਝ ਆਪਾਂ ਛੱਡਣੀ ਨਹੀਂ।
ਜੋ ਛੱਡਣੀ ਨਹੀਂ, ਘਰੋਂ
ਜੀ,
ਠੀਕ ਠੀਕ।
ਕਹਿ ਕੇ ਆਏ ਆ ਵੀ ਜਾਂ ਤਾਂ ਮਰਾਂਗੇ ਚਾਹੇ ਜਿੱਤਾਂਗੇ।
ਜਾਂ ਜਿੱਤਾਂਗੇ ਜੀ।
ਅੱਛਾ, ਕੀ ਲੱਗਦਾ ਕੀ ਇਹ ਸਰਕਾਰਾਂ ਸਾਡੇ ਆਪਣੇ ਨਾਲ ਹੀ, ਇਹ ਕੋਈ ਬਾਹਰ ਦਾ ਮੁਲਕ ਤਾਂ ਹੈ ਨਹੀਂ, ਆਪਣੇ ਨਾਲ ਹੀ ਇਹੋ ਜਿਹਾ ਵਤੀਰਾ ਕਰ ਰਹੀਆਂ ਨੇ?
ਇਹ ਜੀ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਬਾਹਲਾ ਕੀਤਾ ਜਾਂਦਾ ਜੀ, ਠੀਕ ਆ।
ਹੂੰ
ਇਹਦੀ ਜਿਹੜੀ ਭੂਮੀ ਆ ਨਾ, ਜਿਹੜੀ ਧਰਤੀ ਆ ਜੀ, ਇਹ ਸਭ ਤੋਂ ਟੌਪ ਤੇ ਆ।
ਹੂੰ
ਇਹਦੇ 'ਚ ਜਿਹੜਾ ਬੀਜ ਤੁਸੀਂ ਪਾਓਗੇ ਉਹੀ ਉੱਗੂਗਾ।
ਹੂੰ
ਆਏ ਨਹੀਂਗਾ ਵੀ ਬਈ ਮੰਨ ਕੇ ਚੱਲੋ ਵੀ ਆਹ ਬੀਜ ਲਾਤਾ ਉੱਗਿਆ ਨਹੀਂ, ਜਿਹੜਾ ਬੀਜ ਲਾਤਾ ਉਹੀ ਉੱਗੂਗਾ।
ਹੂੰ ਨਾਲੇ ਬੀਜ ਉਹ ਆਪਣੇ ਲੋਕਾਂ 'ਚ ਬੀਜ ਇਹੋ ਜਿਹਾ ਵੀ ਆਪਾਂ ਜ਼ੁਲਮ ਦਾ ਵਿਰੋਧ ਕਰਨਾ ਹੀ ਕਰਨਾ ਹੈ, ਜ਼ੁਲਮ ਸਹਿਣਾ ਨਹੀਂ ਹੈ।
ਕਰਨਾ ਹੀ ਕਰਨਾ ਹੈ ਜ਼ੁਲਮ ਦਾ, ਸਾਡੇ ਗੁਰੂਆਂ ਨੇ ਕਿਹਾ ਏ ਜ਼ੁਲਮ ਦਾ ਤਾਂ ਵਿਰੋਧ ਅਸੀਂ ਕਰਨਾ ਹੀ ਕਰਨਾ ਹੈ ਜੀ,
ਬਿਲਕੁਲ ਠੀਕ ਹੈ,
ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ।
ਠੀਕ ਆ। ਜ਼ੁਲਮ ਸਹਿਣਾ ਵੀ ਪਾਪ ਹੈ ਜੀ।
ਬਿਲਕੁਲ। ਕਾਨੂੰਨ ਆਪਾਂ ਤੋੜਨਾ ਨਹੀਂ ਚਾਹੁੰਦੇ, ਫਿਰ ਕੀ ਕਹਿੰਦੇ ਹੋ?
ਕਾਨੂੰਨ ਅਸੀਂ ਸ਼ਾਨਦਾਰ ਪ੍ਰੋਟੈਸਟ ਕਰਾਂਗੇ, ਠੀਕ ਆ।
ਹਾਂ,
ਅਸੀਂ ਤੁਰਾਂਗੇ, ਸਾਡੇ ਆਗੂ ਸਾਹਿਬਾਨ ਮੂਹਰੇ ਤੁਰਨਗੇ। ਜੇ ਉਹਨਾਂ ਨੇ ਕੋਈ ਮੂਹਰੇ ਹਲਚਲ ਕੀਤੀ ਤਾਂ ਅਸੀਂ ਕਰਾਂਗੇ, ਨਹੀਂ ਅਸੀਂ ਪਹਿਲਾਂ ਕੁਛ ਨਹੀਂ, ਅਸੀਂ ਵੀ ਆਗੂਆਂ ਦੇ ਨਾਲ ਹੀ ਤੁਰਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੋ ਤਿਆਰੀਆਂ ਦੇਖ ਲਓ, ਸ਼ਾਂਤਮਈ ਕਹਿੰਦੇ ਵੀ ਸਾਡੇ ਵੱਲੋਂ ਸ਼ਾਂਤਮਈ ਹੈ, ਸੁੱਖ ਸ਼ਾਂਤੀ ਚੁੱਪਚਾਪ ਅਸੀਂ ਦਿੱਲੀ ਨੂੰ ਜਿਹੜਾ ਹੈਗਾ ਜਾਣਾ ਚਾਹੁੰਦੇ ਨੇ।
ਹਾਂਜੀ।
ਇੱਕ ਵਾਰ ਫੇਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀਆਂ ਤਿਆਰੀਆਂ, ਕਿੱਦਾਂ ਦੀ ਮਸ਼ੀਨਰੀ ਹੈ। ਔਰ ਡੀਜੀਪੀ ਹਰਿਆਣਾ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਵੀ ਲਿਖ ਦਿੱਤੀ ਹੈ ਕਿ ਜਿਹੜੀ ਭਾਰੀ ਭਰਕਮ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਸ਼ੰਭੂ ਬੈਰੀਅਰ, ਸ਼ੰਭੂ ਬਾਰਡਰ ਵੱਲ ਆ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਹੈਗਾ ਤੇ ਕੋਈ ਐਦਾਂ ਦੀ ਗੱਲਬਾਤ ਨਾ ਹੋਵੇ। ਮੀਡੀਆ ਨੂੰ ਵੀ ਕਿਹਾ ਗਿਆ ਇੱਕ ਕਿਲੋਮੀਟਰ ਜਿਹੜਾ ਉਹ ਪਿੱਛੇ ਰਹਿਣਗੇ। ਡੀਜੀਪੀ ਹਰਿਆਣਾ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖਤੀ ਹੈ ਵੀ ਜਿਹੜੀਆਂ ਵੱਡੀਆਂ ਮਸ਼ੀਨਾਂ ਕਿਸਾਨ ਲਿਆ ਰਹੇ ਉਹਨਾਂ ਨੂੰ ਰੋਕ ਦਿਓ।
ਨਹੀਂ ਭਾਈ, ਰੋਕੀਆਂ ਤਾਂ ਨਹੀਂ ਜਾਣਗੀਆਂ, ਹੁਣ ਨਹੀਂ ਰੋਕੀਆਂ ਜਾਣਗੀਆਂ। ਉਹਨਾਂ ਵੀ ਦੇਖੋ, ਤੁਹਾਡੇ ਸਾਹਮਣੇ ਮਸ਼ੀਨਾਂ ਲਿਆਂਦੀਆਂ, ਦੇਖੋ
ਉਹ ਦੇਖੋ ਤੁਹਾਡੇ ਸਾਹਮਣੇ ਹੱਥ ਖੜਾ ਕਰਕੇ ਰੱਖਿਆ ਸਾਡਾ ਹੱਥ ਥੱਲੇ ਨਾ
ਦੇਖੋ ਵਾਹਿਗੁਰੂ, ਟੱਕਰ ਬਰਾਬਰ ਦੀ ਆ,
ਉਹ ਦੇਖੋ ਉਧਰ ਦੇਖੋ, ਟੱਕਰ ਬਰਾਬਰ ਦੀ ਆ।
ਟੱਕਰ ਬਰਾਬਰ ਦੀ ਆ।
ਕੰਮ ਪੂਰਾ ਫਸ ਕੇ ਚੱਲੂਗਾ।
ਠੀਕ ਹੈ,
ਜ਼ਿਆਦਾ ਅਸੀਂ ਮਾੜਾ ਕਰਦੇ ਤਦ ਕਹਿਣਾ ਚਾਹੀਦਾ, ਮਾੜਾ ਤੇ ਉਹ ਕਰਨ ਦੇ।
ਹਾਂ
ਦੇਖੋ ਸਾਡੇ ਆਪਣੇ ਡੰਡੇ ਹੱਥਾਂ 'ਚ, ਉਹ ਗੋਲੇ ਮਾਰਦੇ, ਗੋਲੀਆਂ ਮਾਰਦੇ, ਕਰੀ ਕੁਛ, ਆਪਣੇ ਮੁੰਡੇ ਦੇ ਇੱਥੇ ਅੱਖਾਂ ਵੀ ਨਿਕਲ ਗਈਆਂ।
ਹਾਂ ਹਾਂ,
ਠੀਕ ਹੈ ਜੀ, ਆਪਾਂ ਕਿਸੇ ਨੂੰ ਨਾ ਥੋੜੀ ਮਾਰਨ ਦੇ ਆ, ਗਲਤ ਤਾਂ ਸਾਨੂੰ ਉਹ ਕਰਨ ਦੇ ਆ।
ਬਿਲਕੁਲ ਠੀਕ ਹੈ। ਹੂੰ
ਮਸ਼ੀਨਾਂ ਸਾਡੀਆਂ ਕਰੋ ਬੰਦ ਕਰਨੀ, ਰਾਹ ਸਾਡਾ ਉਹਨਾਂ ਰੋਕਿਆ।
ਨਾਲੇ ਆਪਾਂ ਜਾਣ ਨੂੰ ਰਾਹ ਹੀ ਮੰਗਿਆ, ਹੋਰ ਤਾਂ ਕੁਝ ਨਹੀਂ।
ਹਾਂਜੀ, ਆਪਾਂ ਕਿਹੜਾ ਇੱਥੇ ਕਿਸੇ ਨੂੰ ਕੋਈ ਗਲਤ ਕਰ ਰਹੇ ਜਾਂ ਅਸੀਂ ਕਿਸੇ ਦਾ ਨੁਕਸਾਨ ਪਹੁੰਚਾ ਰਹੇ ਆ?
ਬਿਲਕੁਲ ਠੀਕ, ਹੂੰ ਬਿਲਕੁਲ ਠੀਕ ਹੈ।
ਗਲਤ ਤਾਂ ਸਾਨੂੰ ਉਹ ਕਰ ਰਹੇ ਆ ਜੀ। ਹਾਂਜੀ, ਇਹ ਗੱਲ ਹੈ ਜੀ।
ਸੋ ਤਿਆਰੀ ਹਲੇ ਵੀ ਕਿਸਾਨ ਇਹੀ ਕਹਿ ਰਹੇ ਨੇ ਸ਼ਾਂਤਮਈ ਅਸੀਂ ਰਵਾਂਗੇ।
ਇੱਕ ਗੱਲ ਹੋਰ ਵੀ ਆ ਵੀ ਜਿਹੜਾ ਦੇਖੋ ਆਪਣਾ ਜਿਹੜੀ ਹੁਣ ਪੋਪਲੈਨ ਦਾ ਜਿਹੜਾ ਹੱਥ ਆ, ਉਹ ਆਪਾਂ ਥੱਲੇ ਕਰਿਆ ਵਾ।
ਹਾਂ,
ਇਹਨਾਂ ਨੇ ਦੇਖੋ ਜਾਣ ਕੇ ਚੌੜਬਾਜ਼ੀ ਦੇ ਵਿੱਚ ਉੱਪਰ ਕਰਕੇ ਰੱਖਿਆ ਵਾ। ਹੁਣ ਸੱਦਾ ਤੇ ਆਪਾਂ ਨੂੰ ਇਹੀ ਦੇ ਰਹੇ ਆ ਨਾ ਗਿਆਨ ਨੂੰ, ਮੁਕਾਬਲਾ ਬਰਾਬਰ ਦਾ, ਪਰ ਮੁਕਾਬਲਾ ਦੇਣ ਨੂੰ ਇਹ ਕਹਿ ਰਹੇ ਕਿ ਆ ਜਾਓ ਅਸੀਂ ਖੜੇ ਆ।
ਮੁਕਾਬਲਾ ਬਰਾਬਰ ਦਾ ਜੀ।
ਫਿਰ ਅਸੀਂ ਵੀ ਨਹੀਂ ਦਬਦੇ ਹੈਗੇ, ਅਸੀਂ ਵੀ ਖੜੇ ਆ, ਤਿਆਰ ਬਰ ਤਿਆਰ ਹੋਏ ਪਏ ਆ।
ਅਸੀਂ ਤਾਂ ਮਸ਼ੀਨਾਂ ਲੈਣੀਆਂ ਸਿਰਫ ਰਾਹ ਆਪਣਾ ਕਲੀਅਰ ਕਰ ਲਈ, ਇਹਨਾਂ ਮਸ਼ੀਨਾਂ ਰੰਗੀਆਂ, ਮਸ਼ੀਨਾਂ ਨਾਲ ਮਸ਼ੀਨਾਂ ਪੜਾਉਣ ਲਈ।
ਬਿਲਕੁਲ ਠੀਕ,
ਖੱਡੇ ਪੱਟਦੇ ਆ ਜੀ, ਪੁੱਲ ਪੱਟਦਾ ਵਾ, ਪੁੱਲ ਪੱਟਦਾ ਵਾ, ਉਹ ਪੁੱਲ ਪੱਟਦਾ ਵਾ।
ਹਾਂ ਹਾਂ
ਹੁਣ ਅਸੀਂ ਅੱਗੇ ਜਾਵਾਂਗੇ ਫਿਰ ਵੀ ਜਾਵਾਂਗੇ, ਰਾਹ ਬਹੁਤ ਨੇ,
ਬਿਲਕੁਲ ਠੀਕ ਹੈ। ਸੋ ਉਹੀ ਗੱਲ ਹੈ, ਸ਼ਾਂਤਮਈ ਕਿਸਾਨ ਕਹਿ ਕੀ ਰਹੇ ਆ, ਅਸੀਂ ਕੁਝ ਨਹੀਂ ਕਹਿ ਰਹੇ, ਅਸੀਂ ਸਿਰਫ ਰਸਤਾ ਮੰਗ ਰਹੇ ਹਾਂ, ਸ਼ਾਂਤਮਈ ਢੰਗ ਨਾਲ ਤਰੀਕੇ ਨਾਲ ਸਾਨੂੰ ਇੱਥੋਂ ਜਾਣ ਦਿਓ।
ਨੁਕਸਾਨ ਵੀ ਆਪ ਕਰ ਰਹੇ ਆ।
ਪੋਕਲੈਨ ਮਸ਼ੀਨਾਂ ਇੱਕ ਵਾਰ ਪਿੱਛੇ ਵੀ ਦਿਖਾਵਾਂਗੇ ਕਿ ਜਿਹੜੀਆਂ ਹਰਿਆਣਾ ਪੁਲਿਸ ਵੱਲੋਂ ਲਾਈਆਂ ਗਈਆਂ ਨੇ, ਪੂਰੀਆਂ ਤਣੀਆਂ ਹੋਈਆਂ ਨੇ। ਆਪਣੇ ਇੱਧਰ ਵੀ ਮਸ਼ੀਨਾਂ ਨੇ, ਪਰ ਉਹ ਹੱਲੇ ਉਸ ਐਕਸ਼ਨ ਮੋਡ ਦੇ ਵਿੱਚ ਨਹੀਂ ਨਜ਼ਰ ਆ ਰਹੀਆਂ। ਸੋ ਕਿਤੇ ਨਾ ਕਿਤੇ ਪੁਲਿਸ ਕਹਿੰਦੀ ਹੈ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਔਰ ਤਿਆਰੀ ਪੂਰੀ, ਸਿਰਫ ਇੱਕ ਹਾਂ ਦਾ ਇੰਤਜ਼ਾਰ ਜਿਹੜਾ ਕੀਤਾ ਜਾ ਰਿਹਾ ਹੈਗਾ। ਤਾਂ ਥੋੜੀ ਦੇਰ ਬਾਅਦ ਕਿਸ ਤਰ੍ਹਾਂ ਦਾ ਕੂਚ ਹੁੰਦਾ ਹੈ ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਸੇ ਰਸਤੇ ਲੰਘਣਾ ਹੈ, ਤਿਆਰੀ ਪੂਰੀ ਹੈਗੀ ਹੈ ਤੇ ਇਹੀ ਚੀਜ਼ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਕਿਸਾਨ ਵੀ ਇਹ ਕਹਿ ਰਹੇ ਨੇ ਕਿ ਅਸੀਂ ਕੋਈ ਜਾਨੀ ਮਾਲੀ ਨੁਕਸਾਨ ਵੀ ਨਹੀਂ ਚਾਹੁੰਦੇ, ਸਿਰਫ ਸ਼ਾਂਤਮਈ ਢੰਗ ਨਾਲ ਇੱਥੋਂ ਲੰਘਣਾ ਚਾਹੁੰਦੇ ਹਾਂ। ਹੰਝੂ ਗੈਸ ਦੇ ਗੋਲੇ ਆਣਗੇ, ਰੁਮਾਲ ਗਿੱਲੇ ਕਰਕੇ ਅੱਖਾਂ ਤੇ ਰੱਖੇ ਜਾਣਗੇ, ਇਹੀ ਪਾਣੀ ਦੀਆਂ ਬੋਤਲਾਂ ਜਿਹੜੀਆਂ ਕੰਮ ਆਣਗੀਆਂ, ਗਿੱਲੇ ਕੀਤੇ ਜਾਣਗੇ ਆਪਣੇ ਕੱਪੜੇ, ਰੁਮਾਲ ਵਗੈਰਾ, ਔਰ ਅੱਖਾਂ, ਨੱਕ, ਮੂੰਹ ਸਭ ਕੁਝ ਕਵਰ ਕਰਕੇ ਢੱਕ ਕੇ ਜਿਹੜਾ ਹੈਗੇ ਨੇ ਕਿਸਾਨ ਪੂਰੀ ਤਿਆਰੀ ਵੱਲ ਨਜ਼ਰ ਆ ਰਹੇ ਨੇ। ਇੱਥੇ ਹੀ ਥੋੜੀ ਦੇਰ ਬਾਅਦ ਕੀ ਸਥਿਤੀ, ਕੀ ਜਿਹੜਾ ਹੈਗਾ ਦ੍ਰਿਸ਼ ਬਣਦਾ ਹੈ, ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਇੱਥੇ ਹੈਗੀਆਂ ਨੇ, ਕਹਿੰਦੇ ਵੀ ਜ਼ੁਲਮ ਦਾ ਟਾਕਰਾ ਕਰਨਾ ਹੈ ਤੇ ਜਵਾਬ ਚੜ੍ਹ ਕੇ ਆਏ ਨੂੰ ਚੜ੍ਹ ਕੇ ਆਏ ਤਰੀਕੇ ਨਾਲ ਹੀ ਦੇਵਾਂਗੇ। ਅਰਦਾਸ ਬੇਨਤੀਆਂ ਜੋਦੜੀਆਂ ਵੀ ਜਿਹੜਾ ਗੁਰੂ ਮਹਾਰਾਜ ਪਾਤਸ਼ਾਹ ਅੱਗੇ ਹੋ ਰਹੀਆਂ ਹੈਗੀਆਂ ਨੇ।
ਸੋ ਗੁਰੂ ਕੀ ਲਾਡਲੀਆਂ ਫੌਜਾਂ ਦਾ ਜੋਸ਼ ਵੀ ਜੇ ਆਪਾਂ ਤੁਹਾਨੂੰ ਕਹੀਏ ਇੱਥੇ ਨਜ਼ਰ ਆ ਰਿਹਾ ਹੈਗਾ। ਸੋ ਬਾਬਾ ਜੀ, ਆਪਾਂ ਸਿਰਫ ਜਾਣ ਨੂੰ ਰਸਤਾ ਮੰਗ ਰਹੇ ਹਾਂ ਤੇ ਸਰਕਾਰਾਂ ਕੀ ਕਰ ਰਹੀਆਂ ਸਾਡੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਅਸੀਂ ਤੇ ਹੁਣ ਵੀ ਆ ਇਹੋ ਗੱਲ ਆਖਾਂਗੇ ਤੇ ਪਹਿਲਾਂ ਵੀ ਕਹਿੰਦੇ ਆ, ਮਾਤਾ ਸਾਹਿਬ ਦੇਵਾ ਦੇ ਸਾਰੇ ਪੁੱਤਰ ਨੇ ਜਿੰਨੇ ਵੀ ਆ, ਤੇ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਲੜ ਲੱਗੇ ਹੋਏ ਆ, ਤੇ ਅੱਜ ਦੀ ਦੁਸ਼ਮਣੀ ਨਹੀਂ ਆ।
ਜੀ। ਹੂੰ ਜੀ ਜੀ, ਬਿਲਕੁਲ ਠੀਕ।
ਦੁਸ਼ਮਣੀ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਜਦੋਂ ਨੀਹਾਂ 'ਚ ਸ਼ਹੀਦ ਕੀਤੇ ਨਾ, ਉਦੋਂ ਦੀ ਸਾਡੀ ਇਹਦੇ ਨਾਲ ਲੱਗਣ ਦੀ ਆ।
ਠੀਕ ਹੈ
ਤੇ ਬਾਕੀ ਆ ਜਿਹੜੀ ਫੋਰਸ ਆ ਨਾ, ਇਹਨਾਂ ਗਾੜੀ ਭੇਡ ਬੱਕਰੀ ਆ ਇਹ।
ਜੀ, ਠੀਕ ਹੈ,
ਹਾਂ, ਮੈਨੂੰ ਤੇ ਦੀਦਾ ਕੱਖ ਨਹੀਂ, ਤੇ ਇਹ ਤਾਂ ਮਿੰਟ ਨਹੀਂ ਲਾਉਣਾ ਸਾਡੀਆਂ ਫੌਜਾਂ ਨੇ ਡਾਉਣ ਨੂੰ, ਹੁਕਮ ਦਾ ਇੰਤਜ਼ਾਰ ਆ ਬਸ, ਨਹੀਂ ਤੇ ਇੱਕ ਮਿੰਟ ਨਹੀਂ ਲਾਉਣਾ ਡਾਉਣ ਨੂੰ।
ਠੀਕ ਹੈ। ਹੁਕਮ ਦਾ ਇੰਤਜ਼ਾਰ ਹੈ ਬਸ। ਠੀਕ ਹੈ, ਠੀਕ, ਹਾਂਜੀ
ਦੂਜੀ ਗੱਲ ਹੋਰ ਸੁਣ ਲਓ, ਅਸੀਂ ਇੱਕ ਵਚਨ ਕਰਨਾ ਚਾਹੁੰਦੇ ਆ।
ਜੀ,
ਮੈਂ ਮੋਦੀ ਨੂੰ ਕਹਿਣਾ ਚਾਹੁੰਦਾ ਵਾਂ ਵੀ ਮੋਦੀ ਬੰਦਾ ਬਣ ਜਾ, ਇਤਿਹਾਸ ਪੜ੍ਹ।
ਜੀ ਜੀ, ਹੂੰ
ਜੇ ਜਦੋਂ ਸਵਾ ਸਵਾ ਮਨ ਜਿਉਂ ਲਵਾ ਕੇ ਔਰੰਗਜ਼ੇਬ ਫਿਰ ਰੋਟੀ ਖਾਂਦਾ ਹੁੰਦਾ ਸੀ, ਤੇ ਸਵਾ ਮਨ ਜਿਉਂ ਲਾ ਲਓ ਹਿਸਾਬ ਵੀ ਕਿੰਨੇ ਬੰਦੇ ਮਾਰ ਕੇ ਤੇ ਫਿਰ ਰੋਟੀ ਖਾਂਦਾ ਸੀ ਉਹ, ਠੀਕ ਆ, ਹਿੰਦੂਆਂ ਨੂੰ, ਖਾਸ ਕਰਕੇ ਹਿੰਦੂਆਂ ਨੂੰ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ ਜੀ।
ਤੇ ਜਦੋਂ ਇਹ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੂੰ ਪਤਾ ਲੱਗਾ, ਜਦੋਂ ਗਏ ਪੰਡਤ, ਫਿਰ ਪੰਡਤਾਂ ਕਰਕੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੇ ਆਖਿਆ, ਜਾਓ ਜਾ ਕੇ ਮੈਨੂੰ ਜੇ ਬਣਾ ਲੈਣਗੇ ਤਾਂ ਸਾਰੇ ਬਣ ਜਾਣਗੇ, ਵੀ ਮੈਨੂੰ ਮੁਸਲਮਾਨ ਬਣਾ ਲਓ ਤੇ ਸਾਰੇ ਬਣ ਜਾਣਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਤੇ ਗੁਰੂ ਤੇਗ ਬਹਾਦਰ ਜੀ ਨੇ ਇਹਨਾਂ ਖਾਤਰ ਸੀਸ ਦੇ ਦਿੱਤਾ, ਇੱਕ ਇਹਨਾਂ ਨੇ ਸੀਸ ਦਿੱਤਾ, ਠੀਕ ਹੈ, ਇਹਨਾਂ ਖਾਤਰ।
ਅੱਗੇ ਭੇਜਿਆ ਜੀ। ਹੂੰ ਹੂੰ
ਅੱਜ ਵੇਖੋ ਸਾਰੇ ਮੰਦਰਾਂ ਦੇ ਵਿੱਚ ਟੱਲ ਵੱਜਦੇ ਆ, ਵੱਜਦੇ ਆ ਨਾ।
ਬਿਲਕੁਲ ਠੀਕ, ਬਿਲਕੁਲ ਠੀਕ,
ਤੇ ਜੇ ਗੁਰੂ ਤੇਗ ਬਹਾਦਰ ਸੀਸ ਨਹੀਂ ਦਿੰਦਾ ਤੇ ਇਹਨਾਂ ਇਹਨਾਂ ਮੰਦਰਾਂ 'ਚ ਕਿਸੇ 'ਚ ਟੱਲ ਨਹੀਂ ਸੀ ਵੱਜਣੇ। ਤੇ ਮੈਂ ਮੋਦੀ ਨੂੰ ਇਹੋ ਵਾਰਨਿੰਗ ਦਿੰਦਾ ਵੀ ਇਹ ਚੀਜ਼ਾਂ ਨਾਲ ਪੰਗੇ ਨਾ ਲੈ, ਇਹ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਜਿਆ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਜਿਆ ਨਾ, ਉਹਨੂੰ ਤਾਂ ਕੋਈ ਕੁੱਖ ਨਹੀਂ ਕਰ ਸਕਦਾ, ਉਹਨੂੰ ਤੱਤੀ ਵਾ ਨਹੀਂ ਹੋ ਲੱਗ ਸਕਦਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ। ਹੂੰ ਇਹਨਾਂ ਕੋਲ ਤਾਂ ਫਿਰ ਗੋਲੀਆਂ ਹੈਗੀਆਂ ਨੇ, ਆਪਾਂ ਤਾਂ ਡਾਂਗ ਡਾਂਗਾ ਨਾ।
ਮੈਂ ਨਾ ਮੈਂ ਨਾ ਇਹ ਕੋ ਤੁਸੀਂ ਕੀ ਕਰਦੇ ਪਏ ਜੇ ਇਹਨਾਂ ਗੋਲੀਆਂ ਨੂੰ ਕੀ ਕਰਨਾ?
ਹਾਂਜੀ
ਜਦੋਂ ਅਕਾਲ ਪੁਰਖ ਦੀ ਦੇਣ ਹੋਈ ਨਾ, ਇਹ ਗੋਲੀਆਂ ਹੀ ਆਪਣੇ ਆਪ ਪੁੱਠੀਆਂ ਸਿੱਧੀਆਂ ਹੋ ਜਾਣੀਆਂ।
ਜੀ, ਬਿਲਕੁਲ ਠੀਕ ਹੈ।
ਹਾਂ।
ਸੋ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਤਿਆਰ ਬਰ ਤਿਆਰ ਨੇ, ਨਿਸ਼ਾਨ ਸਾਹਿਬ ਜਿਹੜੇ ਹੈਗੇ ਨੇ ਸਜੇ ਹੋਏ ਨੇ, ਤੁਹਾਨੂੰ ਦਿਖਾ ਰਹੇ ਹੈਗੇ ਆ। ਔਰ ਨਿਹੰਗ ਸਿੰਘ ਕਹਿ ਕੀ ਰਹੇ ਨੇ ਵੀ ਇਹ ਗੋਲੀਆਂ ਜਿਹੜੀਆਂ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਈ ਤਾਂ ਆਪਣੇ ਆਪ ਪੁੱਠੀਆਂ ਹੋ ਹੋ ਵੱਜਣਗੀਆਂ। ਸੋ ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।